ਆਪ ਇੱਕ ਲੇਬਰ ਕਲਾਸ ਦਾ ਵਿਅਕਤੀ ਹਾਂ, ਜੇ ਅੱਜ ਇੱਥੋਂ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਨੇ ਪਹੁੰਚਾਇਆ ਮੈਨੂੰ, ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ। ਮੇਰੇ ਪਰਿਵਾਰ 'ਚ ਪ*ੜ੍ਹਾ*ਈ ਲਿ*ਖਾ*ਈ ਆਈ ਸੀ, ਤ*ਰੱ*ਕੀ ਕੀਤੀ, ਉਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਆਹ ਤੁਹਾਡੇ ਸਾਹਮਣੇ ਦੇਖ ਲਓ, ਮੇਰਾ ਬੱਚਾ ਦੋ ਕਮਰਿਆਂ ਦੇ ਮਕਾਨ 'ਚੋਂ ਉੱਠ ਕੇ ਜੇ ਅੱਜ ਮਹਿਲ ਮਾੜੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀਂ ਹੱਥ ਨਹੀਂ ਲਾਏ। ਉਹਨਾਂ ਦੀ ਇੰਨੀ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ, ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖਦੇ ਹੋ ਫੇਰ ਹੀ ਕਹਿੰਦੇ ਅਗਲੇ। ਦੋ ਗੱਲਾਂ ਨੇ, ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਹੈ ਨਹੀਂ, ਜਾਂ ਇਹ ਇੰਨੇ ਬੇਈਮਾਨ ਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਦੋ ਗੱਲਾਂ ਤਾਂ ਹੈਗੀਆਂ ਨੇ ਇਹ, ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ। ਇਹਨਾਂ ਨੇ ਤਾਂ ਸਾਡਾ ਬੇੜਾ ਹੀ ਗਰਕ ਕਰਤਾ ਬਿਲਕੁਲ। 9 ਮਹੀਨਿਆਂ ਬਾਅਦ, 8 ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਆ ਇਹ ਕੰਮ ਤਾਂ ਜੀ ਕਿਸੇ ਅਣਪਛਾਤੇ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਡਾ ਇੱਕ ਇੰਸਪੈਕਟਰ ਕੈਨੇਡਾ ਭੱਜਿਆ ਹੋਇਆ ਹੈ, ਵੀਡੀਓ ਪ੍ਰਕਾਸ਼ਿਤ ਹੋਣ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲਾਂ ਹੀ ਭੱਜ ਗਿਆ ਸੀ, ਕੀ ਤੁਹਾਨੂੰ ਪਤਾ ਨਹੀਂ? ਕੀ ਪੁਲਿਸ ਵਾਲੇ ਵੀਰ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਓਗੇ? ਅਗਲਾ ਸਾਲ ਪਾਰ ਪਹਿਲਾਂ ਇੱਕ ਕਦਮ ਲੈ ਵੀ ਸੋਚ ਕੇ ਧਰਦਾ, ਮੇਰੀ ਪੱਕੀ ਹੋਈ ਫਸਲ ਹੈ, ਮੈਂ ਸਾਰੀ ਉਮਰ ਜੌਬ ਕੀਤੀ ਹੈ, ਇਹ ਕਿਤੇ ਖਰਾਬ ਨਾ ਹੋ ਜੇ। ਤੁਸੀਂ ਮੇਰੇ ਪੁੱਤ ਦੇ ਜਸਟਿਸ ਨੂੰ ਲਮਕਾਉਣਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਮੈਨੂੰ ਜਸਟਿਸ ਕਾਹਦਾ ਮਿਲਣਾ ਹੈ, ਮੈਂ ਜਵਾਕ ਖੋ ਚੁੱਕਿਆ, ਮੈਨੂੰ ਨਹੀਂ ਮਿਲੂਗਾ ਦੁਬਾਰੇ। ਪਰੰਤੂ ਤੁਹਾਡੀ ਇਸ ਘਟੀਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ। ਮੈਂ ਤੁਹਾਨੂੰ ਤੁਹਾਡੇ ਮੂਹਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ, ਮੈਨੂੰ ਜਸਟਿਸ ਨਹੀਂ ਦੇਣ ਲੱਗੇ ਇਹ। ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਭਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਮੈਨੂੰ ਆਪਦੇ ਪੰਥ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਵਾਰੀ ਅਫਸੋਸ ਜ਼ਾਹਰ ਹੁੰਦਾ ਇਸ ਗੱਲ ਦਾ। ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ। ਤੁਹਾਡੇ ਦਰਾਂ ਤੇ ਚੱਲ ਕੇ ਆਉਣਗੇ, ਇਹਨਾਂ ਨੂੰ ਸਵਾਲ ਲਾਜ਼ਮੀ ਪੁੱਛੋ, ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ? ਕਿਉਂ ਤੁਹਾਡੇ ਭਈਏ ਮਹੀਨਾ ਬੱਧੀ ਉਹਦੇ ਬਾਰ ਦੇ ਵਿੱਚ AK-47 grenade ਲੈ ਕੇ ਸਾਡੇ ਘਰ ਦੇ ਆਸੇ-ਪਾਸੇ ਘੁੰਮਦੇ ਰਹੇ? ਕੀ ਗੁਨਾਹ ਸੀ ਸਾਡਾ? ਤੁਹਾਡੀ ਪੁਲਿਸ ਕਿੱਥੇ ਸੁੱਤੀ ਹੋਈ ਸੀ? ਤੁਸੀਂ ਕਹਿੰਦੇ ਹੋ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਗੁੱਗਾ ਮਾੜੀ ਸਾਹਿਬ, ਜਿਨ੍ਹਾਂ ਦਾ ਪਿੱਛੇ ਜੇ ਕਤਲ ਹੋਇਆ, ਰਾਜਪੂਤ ਭਰਾ ਨੇ ਉਹ, ਉਹਨਾਂ ਦੇ ਕਤਲ ਦੀ ਪਲਾਨਿੰਗ ਬਣਦੀ ਸੀ ਬਠਿੰਡੇ ਜੇਲ੍ਹ ਦੇ ਵਿੱਚ। ਸਾਡੀ ਪੁਲਿਸ ਨੇ ਪਤਾ ਲਾ ਲਿਆ, ਬੜੀ ਇੰਟੈਲੀਜੈਂਸ ਹੈ, ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਾਹਿਬ ਦਾ ਕਤਲ ਹੋ ਸਕਦਾ ਹੈ। ਚੰਗੀ ਗੱਲ ਹੈ, ਸਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਐਡਵਾਂਸ ਸੂਚਨਾ ਦਿੱਤੀ ਰਾਜਸਥਾਨ ਪੁਲਿਸ ਨੂੰ। ਉਹ ਠੀਕ 15 ਦਿਨਾਂ ਦੇ ਬਾਅਦ ਉਸੇ ਦੋਸ਼ੀਆਂ ਨੇ ਜਿਹੜੇ ਤੁਹਾਨੂੰ ਪਲਾਨਿੰਗ ਦੀ ਕਤਲ ਕਰਦੇ ਸੀਗੇ, ਜਿਹੜੇ ਕਤਲ ਦੀ ਪਲਾਨਿੰਗ ਕਰ ਰਹੇ ਸੀ, ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ, ਇੱਕ ਨਹੀਂ ਦੋ ਬਣਾ ਲਈਆਂ, ਤੁਹਾਨੂੰ ਪਤਾ ਨਹੀਂ ਲੱਗਿਆ। ਤੁਹਾਡਾ ਸਾਡੇ ਨਾਲ ਕੀ ਦੁਸ਼ਮਣੀ ਹੈ? ਠੀਕ ਹੈ, ਰੱਖਿਆ ਕਰੋ, ਅਸੀਂ ਕਹਿੰਦੇ ਰਾਜਸਥਾਨ ਵਾਲਿਆਂ ਦੀ ਵੀ ਕਰੋ, ਪਰੰਤੂ ਸਾਡੇ ਨਾਲ ਤੁਹਾਡਾ ਕਾਹਦਾ ਵੈਰ ਹੈ?